ਸਵਾਗਤ ਹੈ ਤੁਹਾਡਾ dainiksavera ਟੀਵੀ ਤੇ, ਮੈਂ ਹਾਂ ਪ੍ਰਿਯੰਸ਼ੂ। ਸ੍ਰੀ ਅਨੰਦਪੁਰ ਸਾਹਿਬ ਦੀ ਪਾਕ ਧਰਤੀ ਦੇ ਉੱਤੇ ਅੱਜ ਹੋਲੇ ਮਹੱਲੇ ਦਾ ਤਿਉਹਾਰ ਇੱਕ ਵਾਰ ਫਿਰ ਤੋਂ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾਵੇਗਾ ਅਤੇ ਕੁਝ ਅਜਿਹੀਆਂ ਤਸਵੀਰਾਂ ਸਾਹਮਣੇ ਆਉਣਗੀਆਂ ਜੋ ਕਿ ਦੇਖਣ ਦੇ ਵਿੱਚ ਕਾਫੀ ਜ਼ਿਆਦਾ ਆਕਰਸ਼ਿਤ ਲੱਗਣਗੀਆਂ। ਜਿਸ ਤਰ੍ਹਾਂ ਕਿ ਹਰ ਸਾਲ ਹੀ ਇਹ ਤਿਉਹਾਰ ਸ੍ਰੀ ਅਨੰਦਪੁਰ ਸਾਹਿਬ ਵਿਖੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਮਿਸ਼ਨ ਰੋਜ਼ਗਾਰ ਦੇ ਤਹਿਤ ਨੌਜਵਾਨਾਂ ਨੂੰ ਨੌਕਰੀਆਂ ਦੇ ਗੱਫੇ ਦਿੱਤੇ ਜਾ ਰਹੇ ਨੇ। ਸਰਕਾਰ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਲਗਾਤਾਰ ਪੂਰਾ ਕਰ ਰਹੀ ਹੈ। ਹਾਲ ਹੀ ਦੇ ਵਿੱਚ ਸਰਕਾਰ ਵੱਲੋਂ ਸਿਹਤ ਵਿਭਾਗ, ਕਾਰਪੋਰੇਸ਼ਨ ਤੇ ਹਾਇਰ ਐਜੂਕੇਸ਼ਨ ਵਿਭਾਗ 'ਚ ਭਰਤੀ ਹੋਏ ਸੱਤ ਸੌ ਤਰੇਹਠ ਨਵ ਨਿਯੁਕਤ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਸੌਂਪੇ ਗਏ। ਮਿਸ਼ਨ ਰੋਜ਼ਗਾਰ ਦੇ ਤਹਿਤ ਲੱਖਾਂ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ ਹੈ, ਨਾਲ ਹੀ ਉਹਨਾਂ ਦੇ ਪਰਿਵਾਰਾਂ ਦੀ ਵੀ ਜ਼ਿੰਦਗੀ ਬਦਲ ਗਈ ਹੈ। ਮਾਨ ਸਰਕਾਰ ਵੱਲੋਂ ਬਿਨਾਂ ਕਿਸੇ ਸਿਫਾਰਿਸ਼ ਤੋਂ ਹੁਣ ਤੱਕ ਵੱਖ-ਵੱਖ ਵਿਭਾਗਾਂ 'ਚ ਨੌਜਵਾਨਾਂ ਨੂੰ ਇਕਵੰਜਾ ਹਜ਼ਾਰ ਛੇ ਸੌ ਪਚਵੰਜਾ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
ਬਤੌਰ ਹੈਲਥ ਡਿਪਾਰਟਮੈਂਟ ਦੇ ਵਿੱਚ ਏਐਨਐਮ ਦੇ ਵਜੋਂ ਆਪਾਂ ਅੱਜ ਨਿਯੁਕਤੀ ਪੱਤਰ ਲੈਣ ਆਈ ਹਾਂ। ਵੀ ਅਸੀਂ ਤਰਸੇ ਪਏ ਸੀ ਵੀ ਅਸੀਂ ਕਦੋਂ ਪੱਕੇ ਹੋਵਾਂਗੇ, ਕਦੋਂ ਸਾਨੂੰ ਰੈਗੂਲਰ ਜੌਬ ਮਿਲੂਗੀ। ਤੁਹਾਡਾ ਇੰਨਾ ਕੁ ਧੰਨਵਾਦ ਕਰਦੇ ਹਾਂ ਅਸੀਂ ਵੀ ਸਾਡੇ ਕੋਲ ਖੁਦ ਕੋਲ ਲਫ਼ਜ਼ ਮੁੱਕ ਰਹੇ ਆ।
ਤਰੱਕੀਆਂ ਕਰੋ ਔਰ ਇਹ ਤੁਹਾਡੀ ਪਹਿਲੀ ਨੌਕਰੀ ਨਹੀਂ ਹੈਗੀ, ਇਹ ਤੁਹਾਡਾ ਹੀ ਸ਼ੁਰੂਆਤ ਹੈ। ਪੜ੍ਹੋ, ਕੰਪੀਟੀਸ਼ਨ ਦੇ ਐਗਜ਼ਾਮ ਦਿਓ। ਐਸੇ ਸਾਲ 'ਚ ਹੀ ਅਗਲੀ ਨੌਕਰੀ। ਮੈਨੂੰ ਦੋ ਤਿੰਨ ਵਾਰੀ ਇਸ ਤਰ੍ਹਾਂ ਹੋਇਆ ਮੇਰੇ ਨਾਲ ਕਿ ਮੈਨੂੰ ਬਹੁਤ ਸਾਰੇ ਮੁੰਡੇ ਕੁੜੀਆਂ ਜਦੋਂ ਲੈਟਰ ਲੈਣ ਆਏ ਤਾਂ ਉਹਨਾਂ ਨੇ ਦੱਸਿਆ ਇਹ ਮੇਰੀ ਸਾਲ ਦੀ ਤੀਜੀ ਨੌਕਰੀ ਹੈ ਜੀ।
ਪੁਰਾਣੀ ਰਿਵਾਇਤ ਦੇ ਅਨੁਸਾਰ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਉੱਥੋਂ ਦੀਆਂ ਅਜਿਹੀਆਂ ਹੀ ਕੁਝ ਤਸਵੀਰਾਂ ਹੋਰ ਵੀ ਦੇਖਣ ਨੂੰ ਮਿਲਣਗੀਆਂ। ਤਾਂ ਹੋਰ ਕੀ ਕੁਝ ਖਾਸ ਰਹੇਗਾ, ਇਸ ਬਾਬਤ ਪੂਰੀ ਜਾਣਕਾਰੀ ਲੈ ਲੈਂਦੇ ਹਾਂ। anandpur sahib ਤੋਂ ਮੇਰੇ ਸਹਿਯੋਗੀ ਬਿਮਲ ਸੈਣੀ ਮੇਰੇ ਨਾਲ ਫੋਨ ਲਾਈਨ ਤੇ ਜੁੜੇ ਨੇ। ਬਿਮਲ, ਹੋਲੇ ਮਹੱਲੇ ਦਾ ਤਿਉਹਾਰ ਲਗਾਤਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ anandpur sahib ਦੀ ਪਾਕ ਤੇ ਪਾਵਨ ਧਰਤੀ ਦੇ ਉੱਤੇ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਅੱਜ ਕੀ ਕੁਝ ਖਾਸ ਰਹੇਗਾ ਇਸ ਤਿਉਹਾਰ ਦੇ ਨਾਲ ਜੁੜਿਆ ਹੋਇਆ?
ਜੀ ਪ੍ਰਿਯੰਸ਼ੂ, ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇੱਥੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਅਤੇ ਜਾਹੋ ਜਲਾਲ ਦੇ ਨਾਲ ਮਨਾਏ ਜਾਣ ਵਾਲੇ ਹੋਲੇ ਮਹੱਲੇ ਦੇ ਦੂਸਰੇ ਪੜਾਅ ਦਾ ਅੱਜ ਤੀਸਰਾ ਤੇ ਅੰਤਮ ਦਿਨ ਹੈ, ਜਿਸ ਦੇ ਵਿੱਚ ਅੱਜ ਅੰਤਮ ਦਿਨ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਜੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪਰਸੋਂ ਰੋਜ਼ ਤੋਂ ਆਰੰਭ ਹੋਏ ਸਨ, ਉਹਨਾਂ ਦੇ ਭੋਗ ਪਾਏ ਜਾਣਗੇ। ਉਸ ਤੋਂ ਉਪਰੰਤ ਜਥੇਦਾਰ ਸਾਹਿਬ ਜੀ ਦਾ ਕੌਮ ਦੇ ਨਾਂ ਤੇ ਸੰਦੇਸ਼ ਹੋਵੇਗਾ ਤੇ ਉਸ ਤੋਂ ਬਾਅਦ ਮਹੱਲਾ ਸਜਾਇਆ ਜਾਵੇਗਾ। ਮਹੱਲਾ ਵੱਖ-ਵੱਖ ਸਥਾਨਾਂ ਤੋਂ ਹੁੰਦਾ ਹੋਇਆ ਅਖੀਰ ਚਰਨ ਗੰਗਾ ਸਟੇਡੀਅਮ ਵਿਖੇ ਪਹੁੰਚੇਗਾ, ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਖ-ਵੱਖ ਨਿਹੰਗ ਸਿੰਘਾਂ ਦੇ ਵੱਲੋਂ ਘੋੜ ਦੌੜ ਅਤੇ ਜੰਗਜੂ ਕਰਤੱਵ ਦਿਖਾਏ ਜਾਣਗੇ। ਜੀ ਪਿਊਸ਼।
ਤਾਂ ਵਿਮਲ, ਹਰ ਸਾਲ ਦੀ ਤਰ੍ਹਾਂ ਕਹਿ ਸਕਦਾ ਕਿ ਕਾਫੀ ਜ਼ਿਆਦਾ ਧੂਮਧਾਮ ਨਾਲ ਇੱਥੇ ਰਹੇਗਾ, ਲੇਕਿਨ ਉੱਥੇ ਹੀ ਜਿਸ ਤਰ੍ਹਾਂ ਕਿ ਕਿਹਾ ਜਾ ਰਿਹਾ ਹੈ ਕਿ ਅੱਜ ਜੋ ਤੀਸਰਾ ਪੜਾਅ ਤੁਸੀਂ ਜਿਸ ਤਰ੍ਹਾਂ ਕੀ ਕਿਹਾ ਵਾ, ਉਸ ਵਿੱਚ ਕਾਫੀ ਗੱਤਕੇ ਦੇ ਪ੍ਰੋਗਰਾਮ ਦੇ ਵਿੱਚ ਵੀ ਦੇਖਿਆ ਜਾਏਗਾ, ਨਿਹੰਗ ਸਿੱਖ ਫੌਜਾਂ ਵੱਲੋਂ ਗੱਤਕੇ ਦੇ ਵਿੱਚ ਜੋਹਰ ਨਜ਼ਰ ਕੀਤਾ ਜਾਵੇਗਾ, ਤਾਂ ਉਸ ਬਾਰੇ ਕੀ ਕਹਿਣਾ ਚਾਹੋਗੇ ਕਿ ਕਿਹੋ ਜਿਹੇ ਤਸਵੀਰਾਂ ਜੋ ਹੈ ਸਾਹਮਣੇ ਆ ਸਕਦੀਆਂ?
ਜੀ ਬਿਲਕੁਲ ਪਿਊਸ਼, ਮੈਂ ਇੱਥੇ ਦੱਸਣਾ ਚਾਹਾਂਗਾ ਕਿ ਇਹ ਜੋ ਕਰਤੱਵ ਜੋ ਚਰਨ ਗੰਗਾ ਸਟੇਡੀਅਮ ਵਿਖੇ ਯਾਨੀ ਕਿ ਦਿਖਾਏ ਜਾਂਦੇ ਨੇ, ਉੱਥੇ ਨਿਹੰਗ ਸਿੰਘਾਂ ਦੇ ਵੱਲੋਂ ਦੋ ਦੋ ਘੋੜਿਆਂ ਤੇ, ਦੋ ਦੋ ਤਿੰਨ ਤਿੰਨ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਜੰਗਜੂ ਕਰਤੱਵ ਦਿਖਾਏ ਜਾਂਦੇ ਨੇ, ਜੋ ਕਿ ਬੜੇ ਖਿੱਚ ਦੇ ਕੇਂਦਰ ਨੇ ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਹਨਾਂ ਕਰਤੱਵਾਂ ਨੂੰ ਦੇਖਣ ਦੇ ਲਈ ਚਰਨ ਗੰਗਾ ਸਟੇਡੀਅਮ ਵਿਖੇ ਪਹੁੰਚਦੇ ਨੇ। ਜੀ ਪਿਊਸ਼।
ਜੀ ਬਿਲਕੁਲ ਬਿਮਲ, ਧੰਨਵਾਦ ਤਮਾਮ ਜਾਣਕਾਰੀ ਲਈ। ਮੈਂ ਚਾਹਾਂਗਾ ਕਿ ਇਸ ਦੇ ਨਾਲ ਜੁੜੀ ਹਰ ਅਪਡੇਟ ਅਤੇ ਹਰ ਤਸ ਨਵੀਂ ਤਸਵੀਰ ਜੋ ਹੈ ਤੁਸੀਂ ਸਾਡੇ ਦਰਸ਼ਕਾਂ ਨਾਲ ਜਲਦ ਤੋਂ ਜਲਦ ਸਾਂਝੀ ਕਰਦੇ ਰਹੋ। ਤਾਂ ਮੇਰੇ ਸਹਿਯੋਗੀ anandpur sahib ਤੋਂ ਬਿਮਲ ਸੈਣੀ ਮੇਰੇ ਨਾਲ ਫੋਨ ਲਾਈਨ ਤੇ ਜੁੜੇ ਸਨ, ਜਿੱਥੇ ਕਿ anandpur sahib ਵਿਖੇ ਸ਼ਾਹੀ ਜਾਹੋ ਜਲਾਲ ਦੇ ਨਾਲ ਨਿਹੰਗ ਸਿੰਘ ਫੌਜਾਂ ਦਾ ਵੀ ਜੋ ਹੈ ਇੱਕ ਜੋਹਰ ਦੇਖਣ ਨੂੰ ਮਿਲੇਗਾ ਅਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਪਾਕ ਤੇ ਪਾਵਨ ਧਰਤੀ ਦੇ ਉੱਤੇ ਅੱਜ ਜੋ ਅਖੀਰਲਾ ਦਿਨ ਹੈ ਉਹ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਧੂਮਧਾਮ ਦੇ ਨਾਲ ਮਨਾਉਂਦੇ ਹੋਏ ਸਭ ਨਜ਼ਰ ਆਉਣਗੇ।